ਆ ਆ ਮੇਰੀ ਗੱਲ ਸੁਣੋ ਕੰਨ ਖੋਲ ਕੇ, ਜਿੰਨੇ ਵੀ ਆ ਤੁਸੀਂ ਆ ਖੜੇ ਹੋ ਨਾ ਆਰਮੀ ਵਾਲੇ, ਧਿਆਨ ਨਾਲ ਗੱਲ ਸੁਣ ਲਓ। ਜਿਹੜਾ ਵੀ ਉੱਥੇ ਤੁਹਾਡਾ ਕੋਈ ਵਜ਼ੀਰ, ਜਿਹੜਾ ਤੁਹਾਡਾ ਕੋਈ ਖੜਾ ਇਹਦੇ ਵਿੱਚ ਕੋਈ ਤੁਹਾਡਾ ਅਫਸਰ, ਅਸੀਂ ਉਹਨਾਂ ਦੇ ਮੱਥੇ ਮੋੜੇ ਹੋਏ ਨੇ, ਅਸੀਂ ਉਹਨਾਂ ਦੇ ਮੂੰਹ ਮੋੜੇ ਹੋਏ ਨੇ ਉਹਨਾਂ ਜਿਹੜਾ ਕੌਮਾਂ ਦੇ। ਅਸੀਂ ਸਾਡੇ ਕਰਕੇ ਅੱਜ ਅੰਗਰੇਜ਼ ਭੱਜੇ, ਸਾਡੇ ਕਰਕੇ ਮੁਗਲ ਭੱਜੇ। ਅਸੀਂ ਮੁਗਲਾਂ ਨੂੰ ਇੱਥੋਂ ਦੇਸ਼ ਦੇ ਵਿੱਚੋਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰ ਕੇ ਇਸ ਮੁਗਲਾਂ ਦੀ ਜੜ ਪੱਟੀ, ਫਿਰ ਅਸੀਂ ਅੰਗਰੇਜ਼ਾਂ ਦੀ ਜੜ ਪੱਟੀ। ਜੇ ਅਸੀਂ ਤੁਹਾਡੇ ਸਿਰ ਤੋਂ ਹੱਥ ਚੱਕ ਲਿਆ ਨਾ ਪੰਜਾਬ ਨੇ, ਸਾਡੀ ਕੌਮ ਨੇ, ਤੁਹਾਡੇ ਹਾਲਾਤ ਦੇਖ ਲਓ, ਤੁਹਾਡਾ ਚੀੜ ਤੁਹਾਨੂੰ ਆ ਕੇ ਹੱਥ ਨੂੰ ਦੱਬ ਲੂਗਾ, ਹੱਥ ਨੂੰ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਤੁਸੀਂ ਸਾਡਾ ਸਬਰ ਨਾ ਪਰਖੋ, ਸਾਡਾ ਸਬਰ ਨਾ ਪਰਖੋ, ਸਾਡਾ ਸਬਰ ਨਾ ਪਰਖੋ। ਜਿੱਦਣ ਸਾਡੇ ਸਬਰ ਦਾ ਬੰਨ ਟੁੱਟ ਗਿਆ, ਉਦੋਂ ਤੁਹਾਡੇ ਬੜੇ ਬੁਰੇ ਹਾਲਾਤ ਹੋਣਗੇ, ਉਦੋਂ ਤੁਹਾਡੇ ਬੜੇ ਮਾੜੇ ਹਾਲਾਤ ਹੋਣਗੇ। ਸਾਡਾ ਸਿਰ ਤੇ ਹੱਥ ਹੈ, ਸਾਡੀ ਕੌਮ ਦਾ ਸਿਰ ਤੇ ਹੱਥ ਹੈ, ਪੂਰੇ ਭਾਰਤ ਤੇ ਪੂਰੇ ਇੰਡੀਆ ਦੇ, ਤਾਂ ਇਹ ਦੇਸ਼ ਵਸ ਰਿਹਾ। ਨਹੀਂ ਇਹ ਦੇਸ਼ ਤਾਂ ਦਿਨਾਂ ਦੇ ਵਿੱਚ ਉੱਜੜਦੇ, ਦਿਨਾਂ ਦੇ ਵਿੱਚ। ਨੱਬੇ ਪਰਸੈਂਟ ਕੁਰਬਾਨੀਆਂ ਸਾਡੀਆਂ ਨੇ ਦੇਸ਼ ਆਜ਼ਾਦ ਕਰਾਉਣ ਦੇ ਲਈ। ਲੜਾਈ ਆਪਣੀ ਲੜਾਈ ਆਪਣੀ ਸਾਰਿਆਂ ਦੀ ਲੜਾਈ ਹੈ। ਇਸ ਕਰਕੇ ਆਪਾਂ ਕਿਵੇਂ ਇਕੱਠੇ ਹੋ ਕੇ ਲੜਨੀ ਹੈ, ਇਹ ਆਪਾਂ ਸਾਰਿਆਂ ਨੇ ਇੱਕ ਜਾਬਤੇ ਦੇ ਵਿੱਚ ਲੜਨੀ ਹੈ। ਆਹ ਜਿਹੜਾ ਆਹੀ ਮੋਰਚਾ, ਜਿਹੜਾ ਆਹੀ ਮੂਹਰੋਂ ਬਾਰਡਰ ਹੈ, ਇਹ ਪਿਛਲੇ ਸਾਲ ਤੁਹਾਡੇ ਕਲਾ ਤਾਂ ਉਸ ਅਕਾਲ ਪੁਰਖ ਪ੍ਰਮਾਤਮਾ ਨੇ, ਵਾਹਿਗੁਰੂ ਨੇ ਵਰਤਾਈ, ਤੇ ਇੱਥੇ ਦਾਸ ਦੀ ਸੇਵਾ ਸਭ ਤੋਂ ਵੱਧ ਲੱਗ ਗਈ, ਕਿਉਂਕਿ ਆਗੂ ਗੁੱਸੇ ਹੋ ਗਏ ਸੀਗੇ। ਇਹ ਬਾਰਡਰ ਬੂਡਰ ਤੋੜਨਾ ਵੀ ਆਪਣੇ ਲਈ ਬਾਹਲੀ ਵੱਡੀ ਗੱਲ ਨਹੀਂ ਹੈ, ਬੜੀਆਂ ਛੋਟੀਆਂ ਗੱਲਾਂ ਨੇ। ਆਪਾਂ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਆ ਜਿਹਦੇ ਸਿਰ ਤੇ ਦੇਸ਼ ਵਸਦਾ, ਜਿਹਦੇ ਸਿਰ ਤੇ ਦੇਸ਼ ਚੱਲਦਾ। ਇਹ ਆਪਣੇ ਨਾਲ ਜੋ ਕੀ ਕਰ ਰਹੇ ਨੇ, ਆਪਣੇ ਨਾਲ ਕਹੋ ਜੀ ਕਰਤੂਤ ਖੜਿਆ ਰਹੇ ਨੇਗੇ। ਜਿਹੜੇ ਆ ਛੋਟੇ ਛੋਟੇ ਗੋਲੀਆਂ ਇਹੋ ਜਿਹੀਆਂ ਲਿਆ ਕੇ ਸਿੱਟ ਰਹੇ ਨੇਗੇ, ਇਹ ਕੌਮ ਉਹਨਾਂ ਤੋਂ ਨਹੀਂ ਖਤਮ ਹੋਈ, ਬੰਬਾਂ ਤੋਪਾਂ ਗੋਲਿਆਂ ਤੋਂ ਨਹੀਂ ਖਤਮ ਹੋਈ, ਤੁਹਾਡੀਆਂ ਗੋਲੀਆਂ ਨਾਲ ਕਿਵੇਂ ਖਤਮ ਹੋ ਜੂਗੀ? ਇੱਕ ਮਿੰਟ ਬਾਈ ਜੀ, ਮਾੜਾ ਰੌਲਾ ਨਾ ਪਾਓ। ਇਹ ਜਿਹੜਾ ਦੇਸ਼ ਹੈ ਨੱਬੇ, ਇੱਕ ਮਿੰਟ ਬੋਲ ਨਾ ਮਾੜਾ ਜਿਹਾ, ਰੌਲਾ ਨਾ ਪਾ, ਦੋ ਮਿੰਟ ਖੜ ਜਾ, ਪਿੱਛੋਂ ਰੌਲਾ ਨਾ ਬੋਲਾ ਪਾ ਬਾਈ ਬਣ ਕੇ। ਮੈਥੋਂ ਬੋਲਿਆ ਥੋੜਾ ਘੱਟ ਜਾਂਦਾ ਨਾ, ਅੱਜ ਸਰੀਰ ਦਾ ਥੋੜਾ ਡਾਊਨ ਹੋਇਆ ਪਿਆ। ਡਾਊਨ ਕਾਰੀ ਵਾਲਾ ਤਾਂ ਦਸ ਬਾਰਾਂ ਕਿਲੋ weight ਘਟ ਗਿਆ, ਤਾਂ ਤੁਹਾਡੀ ਕਲਾ ਵਰਤ ਗਈ, ਤੁਸੀਂ ਭਰਾਵਾਂ ਨੇ ਸਾਥ ਦਿੱਤਾ, ਨਹੀਂ ਇੱਥੋਂ ਕਿਹੜਾ ਬਾਹਰ ਨਿਕਲਦਾ, ਤੁਹਾਨੂੰ ਪਤਾ ਹੀ ਹੈ ਹਨਾ। ਤੁਸੀਂ ਕਰਜ਼ਾ ਐਡਾ ਵੱਡਾ ਸਿਰ ਤੇ ਚੜਾਤਾ। ਮੈਂ ਤੁਹਾਨੂੰ ਨਾ ਸਹੁੰ ਖਾ ਕੇ ਇਹ ਗੱਲ ਕਹਿਣਾ, ਮੈਨੂੰ ਵਾਹਿਗੁਰੂ ਸਹੁੰ, ਮੇਰਾ ਦਿਲ ਕਰਦਾ ਵੀ ਜੇ ਕਿਸਾਨ ਆਗੂ ਕਹਿ ਦੇਣ ਵੀ ਉਹ ਉੱਥੇ ਮੂਹਰੇ ਜਾ ਕੇ ਉਹਨਾਂ ਦੀ ਤਾਂ ਗੋਲੀ ਸਹਿਣੀ ਆ, ਮੈਂ ਉਹਦੀ ਛਾਤੀ 'ਚ ਮਰਵਾ ਲੂੰ। ਪਰ ਪਰ ਮੈਨੂੰ ਇਹ ਆ ਵੀ ਯਾਰ ਜਾਬਤੇ ਦੇ ਵਿੱਚ ਰਹਿ ਕੇ ਥੋੜਾ ਜਿਹਾ ਕੰਮ ਹੋਵੇ, ਮਰਨਾ ਹੋਵੇ, ਮਰਿਆ ਕੋਈ ਲੇਖੇ ਵੀ ਲੱਗੇ ਹਨਾ। ਉਸ ਮੇਰਾ ਕੋਈ ਇਹਨਾਂ ਦਾ ਇਹਨਾਂ ਦਾ ਡਰ ਘਬਰਾਹਟ ਕੇ ਤਾਂ ਅਸੀਂ ਮਿੰਟਾਂ 'ਚ ਪੱਟ ਦਾਂਗੇ। ਪਰ ਕਿਸੇ ਵੀ ਅੰਦੋਲਨ ਦਾ, ਕਿਸੇ ਵੀ ਲੜਾਈ ਦਾ ਸਿੱਟਾ ਨਿਕਲਣਾ ਚਾਹੀਦਾ, ਜਿੱਤ ਹੋਣੀ ਚਾਹੀਦੀ। ਉਹ ਲੜਾਈ ਉਹ ਹੁੰਦੀ ਹੈ ਜਿਹੜੀ ਨਾਲ ਲੋਕਾਂ ਨੂੰ ਫਾਇਦਾ ਹੋਵੇ, ਮਰਨਾ ਉਹ ਹੁੰਦਾ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੋਵੇ। ਜੇਲ੍ਹਾਂ ਕੱਟਣ ਦਾ ਤਾਂ ਫਾਇਦਾ ਹੁੰਦਾ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੋਵੇ। ਜੇਲ੍ਹਾਂ ਦੇ ਵਿੱਚ ਤਾਂ ਹੁਣ ਜੇਲ੍ਹਾਂ ਦੇ ਵਿੱਚ ਕੀ ਆ, ਮੈਂ ਜੇਲ੍ਹਾਂ ਦੇ ਵਿੱਚ ਹੁਣ ਦੋ ਤਿੰਨ ਵਾਰੀ, ਕਿੰਨੇ ਵਾਰੀ ਮੈਂ ਜੇਲ੍ਹ ਜਾ ਆਇਆ।
ਮੈਂ ਉੱਥੇ ਨੌਜਵਾਨਾਂ ਨੂੰ ਸਮਝਾ ਕੇ ਆਇਆ, ਘੱਟੋ ਘੱਟ ਪੰਦਰਾਂ ਵੀਹ ਨੌਜਵਾਨਾਂ ਦੀ ਮੈਂ ਉੱਥੇ ਗੋਲੀ ਛੁਡਾ ਕੇ ਆਇਆ, ਜਿਹੜੀ ਨਸ਼ੇ ਵਾਲੇ ਜੀਭ ਵਾਲੇ ਨਹੀਂ ਖਾਂਦੇ। ਮੈਂ ਉਹਨਾਂ ਨੂੰ ਸਮਝਾਇਆ, ਨੌਜਵਾਨਾਂ ਨੂੰ ਇਤਿਹਾਸ ਦੱਸਿਆ ਆਪਣਾ ਵੀ ਆਪਣਾ ਇਤਿਹਾਸ ਕੀ ਆ ਯਾਰ, ਆਪਣਾ ਇਤਿਹਾਸ ਪੜ੍ਹੋ। ਜੇ ਲੜਨਾ, ਜੇ ਮਰਨਾ ਹੀ ਆ ਤਾਂ ਆਪਣੀ ਕੌਮ ਲਈ ਮਰੋ, ਆਪਣੇ ਲੋਕਾਂ ਲਈ ਮਰੋ। ਆ ਜਿਹੜੀਆਂ ਸਰਕਾਰਾਂ ਨੇ ਇਹਨਾਂ ਨਾਲ ਲੜ ਕੇ ਮਰੋ, ਲੀਡਰਾਂ ਨਾਲ ਲੜ ਕੇ ਮਰੋ। ਹੁਣ ਮੇਰੀ ਲੜਾਈ ਕੀ ਆ, ਆਪਣੀ ਸਾਰੇ ਲੜਾਈ ਕੀ ਹੈ? ਆਪਣੀ ਲੜਾਈ ਇਹ ਹੈ ਵੀ ਜਿਹੜੇ ਲੋਕ ਕੁਰਸੀਆਂ ਤੇ ਬੈਠ ਕੇ ਝੂਠ ਪਤੈਣ ਬੋਲ ਕੇ ਵੋਟਾਂ ਤੋਂ ਪਹਿਲਾਂ ਗੱਪ ਮਾਰਦੇ ਨੇ ਵੱਡੇ ਵੱਡੇ, ਇਹ ਤੋਂ ਬਾਅਦ ਚ ਅਸੀਂ ਬਦਲਾਅ ਆ ਗਿਆ, ਬਦਲਾਅ ਆ ਗਿਆ, ਬਦਲਾਅ ਕੋਈ ਡੱਕਾ ਨਹੀਂ ਆਉਂਦਾ। ਉਹੀ ਬਾਹਾਂ ਉਹੀ ਕੁਹਾੜੀ ਹੈ। ਝੂਠ ਬੋਲ ਕੇ ਬਹਿ ਗਏ ਕੁਰਸੀਆਂ ਤੇ, ਚੌਧਰਦਾਰੀਆਂ ਆਪਣੇ ਘਰ ਭਰ ਲਏ, ਆਪਣੇ ਗਾਹਾਂ ਰਿਸ਼ਤੇਦਾਰਾਂ ਦੇ ਘਰ ਭਰ ਲਏ, ਅਮੀਰ ਹੋ ਜਾਂਦੇ ਅਸੀਂ ਗਰੀਬ ਹੋਈ ਜਾਂਦੇ ਹਾਂ। ਲੜਾਈ ਸਾਡੀ, ਇੱਕ ਗੱਲ ਧਿਆਨ ਨਾਲ ਸੁਣ ਲਿਓ, ਉਹ ਰਾਜਨੀਤਿਕ ਬੰਦਿਆਂ ਨਾਲ ਹੋਣੀ ਚਾਹੀਦੀ ਜਿਹੜੇ ਝੂਠ ਬੋਲਦੇ ਨੇ, ਕਿ ਚਾਹੇ ਉਹ ਪੰਜਾਬ ਦੇ ਨੇ ਚਾਹੇ ਉਹ ਸੈਂਟਰ ਦੇ ਨੇਗੇ। ਅਸੀਂ ਕੀ ਆ, ਅਸੀਂ ਆਪਸ ਦੇ ਵਿੱਚ ਲੜ ਰਹੇ ਹਾਂ। ਅਸੀਂ ਕੀ, ਅਸੀਂ ਪਾਰਟੀਆਂ ਪਿੱਛੇ ਲੜ ਰਹੇ ਹਾਂ। ਕੋਈ ਕਹਿੰਦਾ ਮੈਂ ਬਾਦਲ ਵਾਲਾ, ਕੋਈ ਕਹਿੰਦਾ ਮੈਂ ਕਾਂਗਰਸ ਵਾਲਾ, ਕੋਈ ਕਹਿੰਦਾ ਮੈਂ ਝਾੜੂ ਵਾਲਾ, ਅਸੀਂ ਉਹਨਾਂ ਪਿੱਛੇ ਲੜ ਰਹੇ ਹਾਂ। ਲੜਨਾ ਤਾਂ ਆਪਣੇ ਪੰਜਾਬ ਲਈ ਲੜੋ, ਆਪਣੇ ਲੋਕਾਂ ਲਈ ਲੜੋ, ਆਪਣੀ ਕੌਮ ਲਈ ਲੜੋ। ਇਹਨਾਂ ਇਹਨਾਂ ਪਿੱਛੇ ਲੜਨ ਦਾ ਕੀ ਫਾਇਦਾ? ਅਸੀਂ ਇਹਨਾਂ ਪਿੱਛੇ ਲੜੀ ਜਾਂਦੇ ਹਾਂ ਯਾਰ। ਇਹ ਇਹ ਜਿਹੜੀ ਸਮਝ ਆ ਨਾ, ਇਹ ਆਪਣੇ ਦਿਮਾਗ ਦੇ ਵਿੱਚ, ਖਾਨਿਆਂ ਦੇ ਵਿੱਚ ਪਾਓ। ਜਦੋਂ ਮੈਂ ਦਸ ਨੌਜਵਾਨ ਨੇਗੇ, ਇੱਕ ਤਾਂ ਉੱਥੋਂ ਔਂਦ ਪਿੰਡ ਹੈ, ਉਹਦੀ ਮੁੰਡੇ ਦੀ ਮੈਂ ਅੰਦਰੋਂ ਗੋਲੀ ਛਡਾਈ। ਨੌ ਦਸ ਬੰਦਿਆਂ ਦਾ ਮੈਂ ਆਹੀ ਗੱਲਾਂ ਸੁਣਾ ਕੇ ਉੱਥੇ ਮੈਂ ਨਸ਼ਾ ਛਡਾ ਕੇ ਆਇਆ ਦਸ ਬੰਦਿਆਂ ਦਾ, ਜਿਹੜੇ ਮੇਰੇ ਨਾਲ ਜਿਨ੍ਹਾਂ ਦੀ ਗੱਲਬਾਤ ਹੋ ਗਈ, ਜਿਨ੍ਹਾਂ ਦੇ ਦੋ ਦਿਨ ਕਲਾਸ ਲੱਗ ਗਈ। ਅਸੀਂ ਨਸ਼ਿਆਂ 'ਚ ਮਰੀ ਜਾਂਦੇ, ਅਸੀਂ ਲੀਡਰਾਂ ਪਿੱਛੇ ਮਰੀ ਜਾਂਦੇ ਹਾਂ। ਅਸੀਂ ਮਰੀਏ ਆਪਣੇ ਪੰਜਾਬ ਲਈ, ਆਪਣੀ ਮਿੱਟੀ ਲਈ ਮਰੀਏ, ਆਪਣੀ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਲਈ ਮਰੀਏ। ਅੱਜ ਸਾਡਾ ਇਤਿਹਾਸ ਖਤਮ ਕਰਨ ਨੂੰ ਫਿਰਦੇ ਨੇ ਯਾਰ, ਇਹ ਗੱਲਾਂ ਕੀ ਕਰਦੇ ਫਿਰਦੇ ਨੇਗੇ? ਸਾਨੂੰ ਖਤਮ ਕਰਨ ਦੀਆਂ ਗੱਲਾਂ ਕਰਦੇ ਨੇਗੇ। ਅਸੀਂ ਤਾਂ ਉਹਨਾਂ ਤੋਂ ਖਤਮ ਨਹੀਂ ਹੋਏ, ਤੁਸੀਂ ਸਾਨੂੰ ਕਿਵੇਂ ਖਤਮ ਕਰ ਲਓਗੇ? ਅਸੀਂ ਇਹਨਾਂ ਨੂੰ ਆ ਆ ਮੇਰੀ ਗੱਲ ਸੁਣੋ ਕੰਨ ਖੋਲ ਕੇ, ਜਿੰਨੇ ਵੀ ਤੁਸੀਂ ਆ ਖੜੇ ਹੋ ਨਾ ਆਰਮੀ ਵਾਲੇ, ਧਿਆਨ ਨਾਲ ਗੱਲ ਸੁਣ ਲਓ। ਜਿਹੜਾ ਵੀ ਉੱਥੇ ਤੁਹਾਡਾ ਕੋਈ ਵਜ਼ੀਰ, ਜਿਹੜਾ ਤੁਹਾਡਾ ਕੋਈ ਖੜਾ ਇਹਦੇ ਵਿੱਚ ਕੋਈ ਤੁਹਾਡਾ ਅਫਸਰ, ਅਸੀਂ ਉਹਨਾਂ ਦੇ ਮੱਥੇ ਮੋੜੇ ਹੋਏ ਨੇ, ਅਸੀਂ ਉਹਨਾਂ ਦੇ ਮੂੰਹ ਮੋੜੇ ਹੋਏ ਨੇ ਉਹਨਾਂ ਜਿਹੜਾ ਕੌਮਾਂ ਦੇ। ਅਸੀਂ ਸਾਡੇ ਕਰਕੇ ਅੱਜ ਅੰਗਰੇਜ਼ ਭੱਜੇ, ਸਾਡੇ ਕਰਕੇ ਮੁਗਲ ਭੱਜੇ। ਅਸੀਂ ਮੁਗਲਾਂ ਨੂੰ ਇੱਥੋਂ ਦੇਸ਼ ਦੇ ਵਿੱਚੋਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰ ਕੇ ਇਸ ਮੁਗਲਾਂ ਦੀ ਜੜ ਪੱਟੀ, ਫਿਰ ਅਸੀਂ ਅੰਗਰੇਜ਼ਾਂ ਦੀ ਜੜ ਪੱਟੀ। ਜੇ ਅਸੀਂ ਤੁਹਾਡੇ ਸਿਰ ਤੋਂ ਹੱਥ ਚੱਕ ਲਿਆ ਨਾ ਪੰਜਾਬ ਨੇ, ਸਾਡੀ ਕੌਮ ਨੇ, ਤੁਹਾਡੇ ਹਾਲਾਤ ਦੇਖ ਲਓ, ਤੁਹਾਡਾ ਚੀੜ ਤੁਹਾਨੂੰ ਆ ਕੇ ਹੱਥ ਨੂੰ ਦੱਬ ਲੂਗਾ, ਹੱਥ ਨੂੰ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਤੁਸੀਂ ਸਾਡਾ ਸਬਰ ਨਾ ਪਰਖੋ, ਸਾਡਾ ਸਬਰ ਨਾ ਪਰਖੋ, ਸਾਡਾ ਸਬਰ ਨਾ ਪਰਖੋ। ਜਿੱਦਣ ਸਾਡੇ ਸਬਰ ਦਾ ਬੰਨ ਟੁੱਟ ਗਿਆ, ਉਦੋਂ ਤੁਹਾਡੇ ਬੜੇ ਬੁਰੇ ਹਾਲਾਤ ਹੋਣਗੇ, ਉਦੋਂ ਤੁਹਾਡੇ ਬੜੇ ਮਾੜੇ ਹਾਲਾਤ ਹੋਣਗੇ। ਸਾਡਾ ਸਿਰ ਤੇ ਹੱਥ ਹੈ, ਸਾਡੀ ਕੌਮ ਦਾ ਸਿਰ ਤੇ ਹੱਥ ਹੈ, ਪੂਰੇ ਭਾਰਤ ਤੇ ਪੂਰੇ ਇੰਡੀਆ ਦੇ, ਤਾਂ ਇਹ ਦੇਸ਼ ਵਸ ਰਿਹਾ। ਨਹੀਂ ਇਹ ਦੇਸ਼ ਤਾਂ ਦਿਨਾਂ ਦੇ ਵਿੱਚ ਉੱਜੜਦੇ, ਦਿਨਾਂ ਦੇ ਵਿੱਚ। ਨੱਬੇ ਪਰਸੈਂਟ ਕੁਰਬਾਨੀਆਂ ਸਾਡੀਆਂ ਨੇ ਦੇਸ਼ ਆਜ਼ਾਦ ਕਰਾਉਣ ਦੇ ਲਈ। ਜਦੋਂ ਤੁਹਾਡੇ ਪ੍ਰਧਾਨ ਮੰਤਰੀ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਸਤਿ ਸ੍ਰੀ ਅਕਾਲ, ਜਦੋਂ ਤੁਹਾਡੇ ਪ੍ਰਧਾਨ ਮੰਤਰੀ ਕਿਤੇ ਅਮਰੀਕਾ ਅੱਗੇ, ਕਿਤੇ ਕਿਹੜੇ ਦੇਸ਼ ਅੱਗੇ ਜਾ ਕੇ ਹੱਥ ਅੱਡਦੇ ਸੀ, ਅਸੀਂ ਭੁੱਖੇ ਮਰ ਰਹੇ ਹਾਂ, ਉਹ ਸਾਨੂੰ ਅਨਾਜ ਦੇ ਦਿਓ, ਉਹ ਸਾਨੂੰ ਅਨਾਜ ਦੇ ਦਿਓ। ਜੋ ਤੁਸੀਂ ਭੁੱਖੇ ਮਰ ਰਹੇ ਸੀ ਨਾ, ਉਹ ਮੋਦੀ, ਉਹ ਭਾਜਪਾ ਵਾਲਿਆ, ਗੱਲ ਸੁਣ ਲਓ, ਜਿਹੜੇ ਸਾਰੇ ਹੀ ਜਿਹੜੇ ਚੱਟੇ ਬੱਟੇ ਨੇ, ਪੰਜਾਬ ਵਾਲੇ ਵੀ ਸੁਣ ਲੈਣ। ਜਦੋਂ ਉਹਨਾਂ ਅੱਗੇ ਜਾ ਕੇ ਹੱਥ ਅੱਡਦੇ ਸੀ ਨਾ, ਉਹ ਅਨਾਜ ਦਿਓ ਸਾਨੂੰ, ਅਨਾਜ ਦਿਓ, ਉਦੋਂ ਅਸੀਂ ਅਨਾਜ ਦੇ ਭੰਡਾਰ ਭਰੇ ਹੋਏ ਨੇ। ਸਾਡੇ ਬਾਪੂਆਂ ਨੇ ਟਿੱਬੇ ਕਰਾ ਕੇ, ਸਾਡੇ ਬਾਪੂਆਂ ਨੇ ਅੱਜ ਅੱਜ ਤੁਹਾਡੇ ਅਨਾਜ ਦੇ ਭੰਡਾਰ ਭਰਤੇ। ਅੱਜ ਤੁਸੀਂ ਤੁਸੀਂ ਭੁੱਖੇ ਮਰਦੇ ਫਿਰਦੇ ਸੀ, ਅੱਜ ਤੁਹਾਡੀ ਭੁੱਖ ਦੂਰ ਕਰਤੀ। ਜੋ ਤੁਸੀਂ ਰੱਜ ਲਏ, ਤੁਸੀਂ ਸਾਡੇ ਤੇ ਚੜ੍ਹ ਕੇ ਆ ਗਏ, ਤੁਸੀਂ ਸਾਡੇ ਤੇ ਚੜ੍ਹ ਕੇ ਆ ਗਏ। ਤੁਹਾਨੂੰ ਰਜਾਇਆ ਅਸੀਂ ਐ, ਭੁੱਖੇ ਮਰਦੇ ਨੂੰ ਅਨਾਜ ਅਸੀਂ ਦਿੱਤਾ।
ਸੌ ਪਰਸੈਂਟ ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
Lucky number, ਆਪਣਾ ਪਿਆਰ ਵਾਪਸ ਪਾਓ।
ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ,
ਪਤੀ ਪਤਨੀ ਚ ਝਗੜਾ, ਖੋਇਆ ਪਿਆਰ ਵਾਪਸ ਪਾਉਣਾ,
ਜਾਦੂ ਟੋਣਾ ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠ ਕਰਨ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਮੀਆਂ ਅਨਵਰ ਜੀ, ਅਠਾਨਵੇਂ ਇੱਕ ਸੌ ਪੰਜਾਹ ਪੰਜਾਹ ਪੰਜ ਸੌ ਛੱਤੀ।